Ready, start. ਸੰਨ 1960 ਵਿੱਚ ਦੁਨੀਆ ਦੀ ਕੁੱਲ ਆਬਾਦੀ ਵਿੱਚ 60 ਸਾਲ ਤੋਂ ਉੱਪਰ ਦੇ ਬੁੱਢਿਆਂ ਦੀ ਗਿਣਤੀ ਕੋਈ 20 ਕਰੋੜ ਦੇ ਲਗਭਗ ਸੀ ਡੰਡੀ। ਬੁੱਢਿਆਂ ਦੀ ਇਹ ਸੰਖਿਆ 1970 ਵਿੱਚ ਵਧ ਕੇ ਕੋਈ 30 ਕਰੋੜ ਦੇ ਕਰੀਬ ਹੋ ਗਈ ਸੀ ਡੰਡੀ। ਇਹਨਾਂ ਅੰਕੜਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਮਾਹਰਾਂ ਦਾ ਖਿਆਲ ਹੈ ਕਿ ਇਸ ਸਦੀ ਦੇ ਅੰਤ ਤੱਕ ਇਹ ਗਿਣਤੀ 60 ਕਰੋੜ ਤੋਂ ਵੱਧ ਹੋ ਜਾਵੇਗੀ ਡੰਡੀ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਵਸੋਂ ਦੀ ਕੁੱਲ ਆਬਾਦੀ ਵਿੱਚ ਬੁੱਢਿਆਂ ਦੀ ਗਿਣਤੀ ਦਿਨ ਬ ਦਿਨ ਵਧਦੀ ਜਾ ਰਹੀ ਹੈ ਡੰਡੀ। ਜਿੱਥੋਂ ਤੱਕ ਸਾਡੇ ਆਪਣੇ ਦੇਸ਼ ਦਾ ਸੰਬੰਧ ਹੈ, 1971 ਦੀ ਮਰਦਮਸ਼ੁਮਾਰੀ ਦੀ ਰਿਪੋਰਟ ਮੁਤਾਬਕ ਸਾਡੀ ਆਪਣੀ ਕੁੱਲ ਆਬਾਦੀ ਵਿੱਚ 3 ਕਰੋੜ ਬੁੱਢੇ ਸਨ ਡੰਡੀ। ਇਹ ਖਿਆਲ ਕੀਤਾ ਜਾਂਦਾ ਹੈ ਕਿ ਇਹ ਸੰਖਿਆ ਨਵੀਂ ਮਰਦਮਸ਼ੁਮਾਰੀ ਤੱਕ ਵਧ ਕੇ 4 ਕਰੋੜ ਹੋ ਜਾਵੇਗੀ ਡੰਡੀ। ਭਾਰਤ ਦੇ ਕਈ ਵੱਡੇ ਸ਼ਹਿਰਾਂ ਵਿੱਚ 80 ਲੱਖ ਦੇ ਕਰੀਬ ਬੁੱਢੇ ਰਹਿੰਦੇ ਹਨ, ਜਦ ਕਿ ਇਹ ਗਿਣਤੀ ਪਿੰਡਾਂ ਵਿੱਚ ਕੋਈ 3 ਕਰੋੜ ਦੇ ਕਰੀਬ ਸਮਝੀ ਜਾਂਦੀ ਹੈ ਡੰਡੀ। ਬੁੱਢਿਆਂ ਦੀ ਰੱਖਿਆ ਲਈ ਭਾਰਤੀ ਸੰਵਿਧਾਨ ਦੀ ਧਾਰਾ 41 ਦੇ ਅਧੀਨ ਬੁਢਾਪੇ ਵਿੱਚ ਸਹਾਇਤਾ ਦੇਣ ਸੰਬੰਧੀ ਲਿਖਿਆ ਗਿਆ ਹੈ ਡੰਡੀ। ਇਸੇ ਤਰ੍ਹਾਂ ਵੱਖ-ਵੱਖ ਸਮੇਂ ਸਾਡੀਆਂ 5 ਸਾਲਾ ਯੋਜਨਾਵਾਂ ਵਿੱਚ ਬੁੱਢਿਆਂ ਨੂੰ ਸਹਾਇਤਾ ਦੇਣ ਲਈ ਸਕੀਮਾਂ ਘੜੀਆਂ ਗਈਆਂ ਸਨ ਡੰਡੀ। ਪਰ ਅਫ਼ਸੋਸ ਦੀ ਗੱਲ ਤਾਂ ਇਹ ਹੈ ਕਿ ਅਸੀਂ ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਵੀ ਬੁੱਢਿਆਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਜਾਂ ਉਹਨਾਂ ਨੂੰ ਸਹਾਇਤਾ ਦੇਣ ਲਈ ਕੋਈ ਵੀ ਕੌਮੀ ਪੱਧਰ ਦੀ ਨੀਤੀ ਜਾਂ ਪ੍ਰੋਗਰਾਮ ਅਮਲ ਵਿੱਚ ਨਹੀਂ ਲਿਆ ਸਕੇ, ਜਦ ਕਿ ਬੁੱਢਿਆਂ ਦੀ ਗਿਣਤੀ ਪੱਖੋਂ ਭਾਰਤ ਸੰਸਾਰ ਵਿੱਚ ਦੂਜੇ ਨੰਬਰ 'ਤੇ ਆਉਂਦਾ ਹੈ ਡੰਡੀ। ਬੁੱਢਿਆਂ ਨੂੰ ਇਸ ਉਮਰ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਨ੍ਹਾਂ ਵਿੱਚ ਆਰਥਿਕ, ਸਮਾਜਿਕ ਤੇ ਮਨੋਵਿਗਿਆਨਿਕ ਸਮੱਸਿਆਵਾਂ ਸ਼ਾਮਿਲ ਹਨ ਡੰਡੀ। ਆਰਥਿਕ ਪੱਖੋਂ ਬੁੱਢਿਆਂ ਦੀ ਸਮੱਸਿਆ ਇਹੀ ਹੈ ਕਿ ਉਹ ਖਾਣ ਕਿੱਥੋਂ ਪ੍ਰਸ਼ਨ ਚਿੰਨ੍ਹ। ਇਸੇ ਕਰਕੇ ਸਾਡੇ ਸਮਾਜ ਵਿੱਚ ਪੈਸਾ ਜੋੜਨ ਦੀ ਰੁਚੀ ਪ੍ਰਧਾਨ ਹੈ ਡੰਡੀ।